ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤਾਜ਼ਾ ਅਪਡੇਟ ਟਰੱਕਿੰਗ ਯਾਨੀ ਕਿ Truck Drivers ਦੇ ਨਾਲ ਜੁੜੀ ਹੋਈ ਆ, ਜੋ ਕਿ ਯੂਐਸ America 'ਚ ਟਰੱਕਿੰਗ ਦੇ ਨਾਲ ਜੁੜੇ ਨੇ, ਜਿਹੜੇ ਕਿ ਸਿੱਧੇ ਤੌਰ ਤੇ ਟਰੱਕ ਡਰਾਈਵਰ ਦੇ ਤੌਰ ਤੇ ਜੌਬ ਕਰਦੇ ਨੇ। ਡੋਨਲਡ ਟਰੰਪ ਦੀ ਸਰਕਾਰ ਹੁਣ ਅਜਿਹੇ ਕਾਨੂੰਨ, ਅਜਿਹੇ ਨਿਯਮ ਲੈ ਕੇ ਆਉਣ ਜਾ ਰਹੀ ਆ ਜਿਸ ਨਾਲ ਕਿ ਨਾਨ ਇਮੀਗ੍ਰੈਂਟਸ ਸਿੱਧੇ ਤੌਰ ਤੇ ਪ੍ਰਭਾਵਿਤ ਹੋਣਗੇ। ਯਾਨੀ ਕਿ ਨਾਨ ਇਮੀਗ੍ਰੈਂਟਸ ਨੂੰ ਜਦੋਂ ਟਰੱਕ ਡਰਾਈਵਿੰਗ ਦਾ ਲਾਇਸੈਂਸ ਇਸ਼ੂ ਕੀਤਾ ਜਾਂਦਾ ਹੈ, ਕਮਰਸ਼ੀਅਲ ਟਰੱਕ ਡਰਾਈਵਿੰਗ ਦਾ, ਤਾਂ ਉਸ ਵੇਲੇ ਕੁਝ ਨਵੀਆਂ ਪ੍ਰੋਵੀਜ਼ਨਸ ਆ ਰਹੀਆਂ ਨੇ, ਕੁਝ ਨਵੇਂ ਹੁਕਮ ਆ ਰਹੇ ਨੇ, ਅਜਿਹੇ ਪ੍ਰਬੰਧ, ਅਜਿਹੇ ਨਿਯਮ ਤਿਆਰ ਕੀਤੇ ਜਾ ਰਹੇ ਨੇ, ਲਾਗੂ ਕੀਤੇ ਜਾਣ ਵਾਲੇ ਨੇ, ਜਿਸ ਨਾਲ ਕਿ ਟਰੱਕ ਡਰਾਈਵਿੰਗ ਦਾ, ਕਮਰਸ਼ੀਅਲ ਟਰੱਕ ਡਰਾਈਵਿੰਗ ਦਾ ਲਾਇਸੈਂਸ ਹੈ ਜਿਹੜਾ, ਉਹ ਸਿਰਫ ਉਹਨਾਂ ਲੋਕਾਂ ਨੂੰ ਦਿੱਤਾ ਜਾਊਗਾ ਜੋ ਕਿ America ਦੇ ਵਿੱਚ ਵਸੇ ਹੋਏ ਨੇ, ਯਾਨੀ ਕਿ ਅਮਰੀਕਨ ਨੇ, ਜੋ ਕਿ ਨਾਨ ਇਮੀਗ੍ਰੈਂਟਸ ਤੋਂ ਇਹ ਹੱਕ ਹੈ ਹੁਣ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਪੰਜਾਬ ਦੇ ਜਾਂ ਹਰਿਆਣਾ ਦੇ, ਨਾਰਥ ਇੰਡੀਆ ਦੇ ਜ਼ਿਆਦਾਤਰ ਲੋਕੀ ਜੋ America ਜਾਂਦੇ ਆ, ਕੈਨੇਡਾ ਜਾਂਦੇ ਆ ਜਾਂ ਆਸਟ੍ਰੇਲੀਆ ਜਾਂਦੇ ਆ, ਇਸ ਤੋਂ ਇਲਾਵਾ ਅਰਬ ਮੁਲਕਾਂ 'ਚ ਵੀ ਜਾਂਦੇ ਆ, ਜ਼ਿਆਦਾਤਰ ਲੋਕ ਟਰੱਕਿੰਗ ਦੇ ਨਾਲ ਜੁੜਨਾ ਚਾਹੁੰਦੇ ਆ। ਜ਼ਿਆਦਾਤਰ ਦੀ ਇਹ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਨੂੰ ਟਰੱਕਿੰਗ ਦੀ ਜੌਬ ਮਿਲੇ ਔਰ ਇਸ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਵੀ ਹੈ। ਟਰੱਕਰਸ ਵੱਡੀਆਂ ਵੱਡੀਆਂ ਵੱਖ-ਵੱਖ ਮੁਲਕਾਂ 'ਚ ਪੰਜਾਬੀਆਂ ਦੀਆਂ ਕੰਪਨੀਆਂ ਵੀ ਨੇ ਤੇ ਉੱਥੋਂ ਦੀ ਆਰਥਿਕਤਾ ਨੂੰ ਮੂਵ ਕਰਨ ਦੇ ਵਿੱਚ, ਉਸ ਨੂੰ ਹੋਰ ਫਾਸਟ ਕਰਨ ਦੇ ਵਿੱਚ ਇਹਨਾਂ ਟਰੱਕਰਸ ਦਾ, ਇਹਨਾਂ ਟਰੱਕਿੰਗ ਕੰਪਨੀਆਂ ਦਾ ਬਹੁਤ ਵੱਡਾ ਯੋਗਦਾਨ ਵੀ ਹੈ। ਪਰ ਇਸ ਦੇ ਨਾਲ ਜੁੜਦੀ ਗੱਲ ਇਹ ਵੀ ਹੈ ਕਿ America ਦੇ ਵਿੱਚ ਸਟੇਟਸ ਦਾ ਆਪਣਾ ਆਪਣਾ ਕਾਨੂੰਨ ਹੁੰਦਾ ਹੈ, ਯਾਨੀ ਕਿ ਉਹਨਾਂ ਦੇ ਕਾਨੂੰਨ ਦਾ ਆਪਣਾ ਇੱਕ ਦਾਇਰਾ ਹੁੰਦਾ ਹੈ। ਆਰਕਨਸਸ ਸਟੇਟ ਹੈ ਜੋ ਕਿ ਇੱਕ ਨਵਾਂ ਨਿਯਮ ਲਾਗੂ ਕਰਨ ਜਾ ਰਹੀ ਹੈ, ਬਿੱਲ 1569। ਇਹ ਬਿੱਲ ਤੋਂ ਬਾਅਦ ਨਾਨ ਇਮੀਗ੍ਰੈਂਟਸ ਨੂੰ ਇਸ ਸਟੇਟ ਦੇ ਵਿੱਚ ਕਮਰਸ਼ੀਅਲ ਟਰੱਕ ਡਰਾਈਵਿੰਗ ਦੀ ਲਾਇਸੈਂਸਿੰਗ ਨਹੀਂ ਮਿਲੇਗੀ। ਯਾਨੀ ਕਿ ਇਸ ਬਿੱਲ ਦੇ ਵਿੱਚ ਅਜਿਹੇ ਪ੍ਰਬੰਧ ਕੀਤੇ ਗਏ ਨੇ ਜਿਸ ਨਾਲ ਕਿ non immigrants truck driving, commercial truck driving ਨਹੀਂ ਕਰ ਪਾਉਣਗੇ। ਇਸ ਤੋਂ ਇਲਾਵਾ ਇੰਗਲਿਸ਼ ਦੇ ਵਿੱਚ ਉਹਨਾਂ ਦੀ ਮੁਹਾਰਤ ਹੋਣਾ ਵੀ ਬੜਾ ਜ਼ਰੂਰੀ ਹੈ। ਚੈਕਿੰਗ ਦੌਰਾਨ ਜੇਕਰ ਆਫੀਸਰ ਨੂੰ ਇਹ ਲੱਗੇ ਕਿ ਟਰੱਕ ਡਰਾਈਵਰ ਇੰਗਲਿਸ਼ ਪੜ੍ਹਨ, ਲਿਖਣ ਤੇ ਬੋਲਣ ਵਿੱਚ ਮੁਹਾਰਤ ਨਹੀਂ ਰੱਖਦਾ, ਤਾਂ ਉਸ ਟਰੱਕ ਡਰਾਈਵਰ ਨੂੰ $5000 ਤੱਕ ਦਾ ਜੁਰਮਾਨਾ ਵੀ ਕੀਤਾ ਜਾ ਸਕਦਾ ਹੈ। ਮਾਈਨਰ ਐਕਸੀਡੈਂਟ, ਯਾਨੀ ਕਿ ਐਕਸੀਡੈਂਟ ਵਿੱਚ ਮਾਈਨਰ ਇੰਜਰੀ ਤੇ 6 ਮਹੀਨੇ ਦੀ ਸਜ਼ਾ ਤੇ ਮੇਜਰ ਐਕਸੀਡੈਂਟ ਜਿਸ ਵਿੱਚ ਡੈਥ ਹੋਈ ਹੋਵੇ, 10 ਸਾਲ ਦੀ ਸਜ਼ਾ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਜਿਹੇ ਪ੍ਰਬੰਧ ਹੋ ਜਾਣਗੇ ਜਿਸ ਨਾਲ ਕਿ ਅਮਰੀਕਨ ਲੋਕ ਹੀ ਡਰਾਈਵਿੰਗ ਕਰ ਪਾਉਣਗੇ ਕਮਰਸ਼ੀਅਲ ਦੀ, ਭਾਵੇਂ ਕਿ ਉਹ ਥੋੜ੍ਹੇ ਹੋਣ, ਸਕਿਲਡ ਹੋਣ, ਪਰ ਉਹਨਾਂ ਨੂੰ ਹੀ ਟਰੱਕ ਡਰਾਈਵਿੰਗ ਦਾ ਲਾਇਸੈਂਸ ਪ੍ਰੋਵਾਈਡ ਕੀਤਾ ਜਾਏਗਾ। ਯਾਨੀ ਕਿ ਸਿੱਧੇ ਰੂਪ ਵਿੱਚ ਇਸ ਬਿੱਲ ਦੇ ਨਾਲ, ਇਸ ਕਾਨੂੰਨ ਦੇ ਨਾਲ ਨਾਨ ਇਮੀਗ੍ਰੈਂਟਸ ਨੂੰ ਇਸ ਪੇਸ਼ੇ ਤੋਂ ਦੂਰ ਕਰ ਦਿੱਤਾ ਜਾਏਗਾ। ਇਸ ਦੇ ਨਾਲ ਜੁੜਦੀ ਅਪਡੇਟ ਇਹ ਹੈ ਕਿ ਆਈਸ ਨੂੰ ਹੁਣ ਨਵੇਂ ਟਾਰਗੇਟ ਦਿੱਤੇ ਗਏ ਨੇ, ਯਾਨੀ ਕਿ ਹੁਣ ਆਈਸ ਦੇ ਟਾਰਗੇਟ ਤੇ ਉਹ ਫੈਮਲੀਜ਼ ਹੋਣਗੀਆਂ ਜੋ ਕਿ ਇੱਕ ਪਰਿਵਾਰ ਦੇ ਰੂਪ ਵਿੱਚ ਬਾਰਡਰ ਕ੍ਰਾਸ ਕਰਕੇ America ਵਿੱਚ ਦਾਖਲ ਹੋਏ ਸਨ। ਹੁਣ ਉਹਨਾਂ ਪਰਿਵਾਰਾਂ ਨੂੰ ਲੱਭਣ ਤੇ ਉਹਨਾਂ ਨੂੰ ਡਿਟੈਕਟ ਕਰਨ ਤੇ ਮੁੱਖ ਟਾਰਗੇਟ ਆਈਸ ਨੂੰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਹ ਪਰਿਵਾਰ ਵੀ ਨਿਸ਼ਾਨੇ ਤੇ ਹੋਣਗੇ ਜੋ ਕਿ ਰਿਮੂਵਲ ਦੇ ਪ੍ਰੋਸੀਡਿੰਗ ਤੇ ਪਏ ਹੋਏ ਨੇ ਜਾਂ ਫਿਰ ਉਹ ਆਈਸ ਦੀ ਪੇਸ਼ੀ ਤੇ ਨਹੀਂ ਪਹੁੰਚੇ, ਆਈਸ ਦੀ ਤਾਰੀਖ ਤੋਂ ਐਬਸੈਂਟ ਰਹੇ ਨੇ। ਸੋ ਚਲਦੇ ਚਲਦੇ ਦੱਸ ਦਈਏ ਕਿ ਆਈਸ ਦੀ ਤਾਰੀਖ ਤੇ ਗਏ ਲੋਕਾਂ ਨੇ ਦੱਸਿਆ ਕਿ ਆਈਸ ਦੀ ਤਾਰੀਖ ਤੇ ਜਾਣ ਤੋਂ ਬਾਅਦ ਉਹਨਾਂ ਨੂੰ ਕਾਫੀ ਰਿਲੈਕਸ ਫੀਲ ਹੋਇਆ, ਯਾਨੀ ਕਿ ਆਈਸ ਵੱਲੋਂ ਜੋ ਵੀ ਡਾਕੂਮੈਂਟੇਸ਼ਨ ਜਾਂ ਫਿਰ ਜੋ ਵੀ ਉਹਨਾਂ ਤੋਂ ਗੱਲਬਾਤ ਪੁੱਛੀ ਗਈ ਸੀ, ਜਿਸ ਤਰ੍ਹਾਂ ਉਹਨਾਂ ਦੇ ਅਟਾਰਨੀ ਨੇ ਤਿਆਰੀ ਕਰਵਾਈ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਅਗਲੀ ਤਾਰੀਖ ਆਸਾਨੀ ਨਾਲ ਦੇ ਦਿੱਤੀ ਜਾਂਦੀ ਹੈ। ਯਾਨੀ ਕਿ ਉਹ ਲੋਕੀ ਜੋ ਕਿ ਆਈਸ ਦੀ ਇੰਟਰਵਿਊ ਤੋਂ ਡਰਦੇ ਆ, ਉਹਨਾਂ ਨੂੰ ਆਈਸ ਦੀ ਇੰਟਰਵਿਊ ਮਸਟ ਹੈ, ਅਟੈਂਡ ਕਰਨੀ ਚਾਹੀਦੀ ਹੈ। ਜੇਕਰ ਉਹ ਐਬਸੈਂਟ ਹੁੰਦੇ ਆ ਤਾਂ ਇਹ ਗੈਰ ਕਾਨੂੰਨੀ ਮੰਨਿਆ ਜਾਏਗਾ ਤੇ ਉਹਨਾਂ ਦੇ ਇਰਾਦੇ ਤੇ ਸ਼ੱਕ ਜ਼ਰੂਰ ਜ਼ਾਹਿਰ ਕਰੇਗਾ। ਇਸ ਦੇ ਨਾਲ ਹੀ ਐਲੋਨ Musk ਦੀ ਐਕਸ ਸਪੇਸ ਕੰਪਨੀ ਦਾ ਰਾਕੇਟ ਬਲਾਸਟ ਹੋ ਗਿਆ। ਬਲਾਸਟ ਹੋਣ ਤੋਂ ਬਾਅਦ ਉਸ ਦੀਆਂ ਤਸਵੀਰਾਂ ਆਸਮਾਨ ਦੇ ਵਿੱਚ ਜਿਸ ਤਰ੍ਹਾਂ ਉਹ ਖਿਲ ਰਿਹਾ, ਇੱਕ ਰਾਕਟ ਦਾ ਬਲਾਸਟ, ਸੋਸ਼ਲ ਮੀਡੀਆ ਤੇ ਉਹ ਤਸਵੀਰਾਂ ਇੱਕ ਦ੍ਰਿਸ਼ ਪੇਸ਼ ਕਰਦੀਆਂ ਨੇ ਅਸਮਾਨ ਦੇ ਵਿੱਚ ਉਸ ਬਰਬਾਦੀ ਦਾ, ਇੱਕ ਅਜਿਹੀ ਰੌਸ਼ਨੀ ਦਾ, ਆਤਿਸ਼ਬਾਜ਼ੀ ਦਾ, ਜੋ ਕਿ America ਦੇ ਟੈਕਸ ਪੇਅਰ ਦੇ ਮਿਹਨਤ ਦੇ ਪੈਸੇ ਤੋਂ ਤਿਆਰ ਕੀਤੀ ਗਈ ਸੀ। ਯਾਨੀ ਕਿ ਬਹੁਤ ਤਰ੍ਹਾਂ ਦੇ ਸਵਾਲ ਨੇ ਤੇ ਹਾਂ, ਬਹੁਤ ਤਰ੍ਹਾਂ ਦੇ ਜਵਾਬ ਵੀ ਨੇ। ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਜਵਾਬ ਇਹੀ ਹੈ ਕਿ ਹਰ ਇਨਸਾਨ ਦੀ ਇੱਕ ਲਿਮਿਟੇਸ਼ਨ ਹੁੰਦੀ ਹੈ। ਬੰਦਾ ਕਿਹੜੇ ਮਰਜ਼ੀ ਅਹੁਦੇ ਤੇ ਬੈਠ ਜਾਵੇ, ਉਹ ਰੱਬ ਨਹੀਂ ਹੋ ਜਾਂਦਾ। ਤੇ ਹਾਂ, ਉਹ ਰੱਬ, ਉਹ ਕੁਦਰਤ ਅਪਰੰਪਾਰ ਹੈ, ਅਪਾਰ ਹੈ। ਉਸ ਦੀ ਬਰਾਬਰੀ ਜਾਂ ਉਸ ਦਾ ਭੇਦ ਕੋਈ ਪਾ ਨਹੀਂ ਸਕਦਾ। ਇਸ ਦੇ ਨਾਲ ਹੀ ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ। Take care.